ਨਵੀਂ ਚੋਰੀ ਦਿਖਾਉਣੇ ਆਪਣੇ ਖੇਤ ਹੋਈ ਆ ਮੋਟਰ ਵਾਲੇ ਕੋਠੇ 'ਚ। ਛੋਟੀ ਜਿਹੀ ਕੋਠੀ ਬਣੀ ਹੋਈ ਸੀ ਜਿਹਦੇ 'ਚ ਸਟਾਰਟਰ ਲੱਗਿਆ ਹੋਇਆ ਸੀ। ਤਾਂ ਦੇਖੋ ਬਾਈ, ਸਟਾਰਟਰ ਕੋਈ ਲੈ ਗਿਆ ਖੋਲ ਕੇ ਤੇ ਆਹ ਪਿਆ ਆਹ ਆਪਣਾ ਉਹਦਾ ਥੱਲੜਾ ਸਕੰਜਾ ਸੀ ਜਿਹੜਾ ਲੱਗਿਆ ਹੋਇਆ ਉਹ ਤੇ। ਤਾਰਾਂ ਵਾਲੀਆਂ ਗੌਰ ਨਾਲ ਕੱਟ ਕੇ ਤੇ ਇਹਨੂੰ ਫੇਰ ਲੈ ਕੇ ਗਿਆ ਗਾ ਇੱਥੋਂ। ਤੇ ਇੱਧਰ ਜਿਹੜਾ ਤਖਤਾ ਗਾ ਸੀਗਾ, ਇਹਦੇ ਲੱਗਿਆ ਹੋਇਆ ਲੱਕੜ ਦਾ, ਜਿਹੋ ਜਿਹਾ ਵੀ ਸੀ ਚਲੋ। ਇਹ ਠੇਕੇ ਵਾਲਾ ਜਿਹੜਾ ਬਾਣ, ਜਿਹਦੇ ਕੋਲ ਬਾਈ ਕੋਲ ਠੇਕੇ ਤੇ ਬਾਣ ਸੀਗਾ ਆਪਣਾ, ਉਹਨੇ ਖੋਲ ਕੇ ਇੱਧਰ ਰੱਖਤਾ, ਕਹਿੰਦਾ ਰੋਜ਼-ਰੋਜ਼ ਮੈਨੂੰ ਤਖਤਾ ਖੋਲਣਾ ਔਖਾ ਲੱਗਦਾ ਜਿੰਦਾ ਕੁੰਡਾ। ਤੁਸੀਂ ਦੇਖ ਲਓ ਬਾਈ ਵੀ ਕਿਉਂਕਿ ਠੇਕੇ ਤੇ ਵੀ ਜੋ ਵੀ ਵੀਰ ਬਾਣ ਲੈਂਦਾ ਹਨਾ, ਦੇਖੋ ਹੁਣ ਵੀ ਥੋੜੀ ਬਹੁਤੀ ਤਾਂ ਉਹਦੀ ਜ਼ਿੰਮੇਵਾਰੀ ਬਣਦੀ ਆ ਹਨਾ ਇਹ ਚੀਜ਼ਾਂ ਦੇ ਵਿੱਚ। ਮਤਲਬ ਐਂ ਥੋੜੀ ਹੁੰਦਾ ਵੀ ਜੇ ਤੈਨੂੰ ਜਿੰਦਾ ਹੀ ਖੋਲਣਾ ਔਖਾ ਲੱਗਦਾ, ਤੂੰ ਤਖਤੇ ਖੋਲ ਕੇ ਪਰਾਂ ਰੱਖ ਦੇ, ਫਿਰ ਉਹ ਤਾਂ ਕੋਈ ਵੀ ਲੈ ਕੇ ਜਾਊਗਾ। ਸੋ ਇਸੇ ਕਰਕੇ ਬਾਈ ਇੱਥੇ ਜਿਹੜੀ ਚੋਰੀ ਹੋ ਚੁੱਕੀ ਹੈਗੀ ਆਪਣੇ ਸਟਾਰਟਰ ਦੀ, ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਤੇ ਥਾਣਾ ਆਪਾਂ ਨੂੰ ਝੁਨੀਰ ਲੱਗਦਾਗਾ। ਬਹੁਤ ਮਤਲਬ ਗਲਤ ਗੱਲ ਹੈਗੀ। ਚਲੋ ਜੋ ਵੀ ਹੈ ਹਨਾ, ਆਪਣਾ ਅੱਠ ਦਸ ਹਜ਼ਾਰ ਦਾ ਜਿੰਨੇ ਦਾ ਵੀ ਨੁਕਸਾਨ ਹੋਇਆ, ਨੁਕਸਾਨ ਥੋੜਾ ਚਾਹੇ ਬਾਹਲਾ, ਕੱਲ ਨੂੰ ਹੋਰ ਕਿਸੇ ਦਾ ਵੀ ਹੋਊਗਾ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਕੋਈ ਵੀ ਚੀਜ਼ ਆ ਜਿਹੜੀ ਖੇਤ ਦਾ ਜਾਂ ਸੰਦ ਜਿਹੜਾ ਜਾਂ ਕੋਈ ਵੀ ਚੀਜ਼ ਬਣਾਉਣੀ ਬਹੁਤ ਔਖੀ ਹੈਗੀ।